ਜਿਹੜਾ ਬੰਦਾ ਪਹਿਲਾਂ ਹੀ ਬਲਾਤਕਾਰ ਦੇ ਦੋਸ਼ਾਂ ਦੇ ਅੰਦਰ ਬੰਦ ਹੈ, ਤੁਸੀਂ ਉਹਦੇ ਐਡੇ ਕਿੰਨੇ ਅੰਨ੍ਹੇ ਭਗਤ ਬਣ ਗਏ ਹੋ? ਤੁਸੀਂ ਉਹਦੇ ਅੰਨ੍ਹੇ ਭਗਤ ਬਣ ਕੇ ਤੁਸੀਂ ਕਹਿੰਦੇ ਹੋ ਅਸੀਂ ਪੰਜਾਬ ਸੁਧਾਰ ਦਿਆਂਗੇ। ਇਹੋ ਜਿਹਾ ਕੀ ਮਜਬੂਰੀ ਸੀਗੀ ਕਿ ਜੇ ਉਹ ਸਪੈਸ਼ਲ ਉਹ ਕੱਪੜੇ ਪਾ ਕੇ ਜਾ ਕੇ ਖਿੱਤੇ ਨੂੰ ਪ੍ਰਮੋਟ ਕਰਦਾ ਤੇ ਜਿਹੜੇ ਉਹ ਜਵਾਕਾਂ ਨੂੰ ਪੜ੍ਹਾਉਂਦਾ, ਤਾਂ ਉਹ ਉੱਥੇ ਉਹਦੇ ਤੋਂ ਕੀ ਸਿੱਖਿਆ ਲੈਣਗੇ? ਕੀ ਬਈ ਇਹ ਜਿਹੜੀ ਡਰੈਸ ਹੈ, ਇਹ 'ਚ ਬਹੁਤ ਤਾਕਤ ਹੈ, ਜਿਹੜੇ ਡੇਰੇ ਨਾਲ ਜੁੜੇ ਉਹ 'ਚ ਬਹੁਤ ਤਾਕਤ ਆ। ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਸਾਡਾ ਏਕਾ ਇੰਨਾ ਕੁ ਹੋਣਾ ਚਾਹੀਦਾ ਕਿ ਦੁਸ਼ਮਣ ਸਾਡੇ ਤੇ ਹੈਵੀ ਨਾ ਹੋਵੇ। ਅਸੀਂ ਇਹਨਾਂ ਦੇ ਖਿਲਾਫ ਆਪਣੀ ਆਵਾਜ਼ ਚੱਕਿਆ ਕਰੀਏ। ਬੇਅਦਬੀਆਂ ਪੰਜਾਬ ਦੇ ਵਿੱਚ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਜੇ ਪੰਜਾਬ ਸਰਕਾਰ ਨੇ ਜਾਂ ਇੱਥੋਂ ਦੇ ਸਿਸਟਮ ਨੇ ਇਹਨਾਂ ਤੇ ਕਾਨੂੰਨੀ ਕਾਰਵਾਈ ਸਖਤੀ ਦੇ ਨਾਲ ਕੀਤੀ ਹੁੰਦੀ ਤੇ ਅੱਜ ਇਹ ਘਿਨਾਉਣੇ ਕੰਮ ਜਿਹੜੇ ਪੰਜਾਬ 'ਚ ਸ਼ੁਰੂ ਹੋਏ ਆ ਬੇਅਦਬੀਆਂ ਨੂੰ ਲੈ ਕੇ ਨਾ ਹੁੰਦੇ। ਤੇ ਉਸ ਮਾਸਟਰ ਦੇ ਉੱਤੇ ਪੰਜਾਬ ਸਰਕਾਰ ਬਣਦੀ ਕਾਰਵਾਈ ਕਰੇ, ਜਿਹੜਾ ਇੱਕ ਖਿੱਤੇ ਨੂੰ ਰਿਪਰੈਜ਼ੈਂਟ ਕਰਕੇ ਆਇਆ, ਜਿਹੜਾ ਇੱਕ ਉਸ ਅਖੌਤੀ ਡੇਰਾਵਾਦ ਨੂੰ ਪ੍ਰਮੋਟ ਕਰਦਾ, ਜਿਹੜਾ ਪੰਜਾਬ ਦੇ ਵਿੱਚ ਕਦੇ ਵੀ ਸੁੱਖ ਸ਼ਾਂਤੀ ਨਹੀਂ ਫੈਲਾਉਂਦਾ। ਪੰਜਾਬ ਦੇ ਵਿੱਚ ਜਿਹਨੇ ਅੱਗ ਲਾਈ ਹੈ, ਜਿਹੜੇ ਬੰਦਿਆਂ ਨੇ ਗੁਰੂ ਦੀ ਬੇਅਦਬੀ ਕਰਾਤੀ, ਉਹਨਾਂ ਤੋਂ ਤੁਸੀਂ ਕੀ ਭਾਲਦੇ ਹੋ ਕਿ ਉਹ ਪੰਜਾਬ ਦੇ ਵਿੱਚ ਸ਼ਾਂਤੀ ਰੱਖਣਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੀ ਇਹ ਵੀਡੀਓ ਹੈ ਜਿਹੜੀ ਇੱਕ ਬਠਿੰਡੇ ਏਰੀਏ ਦੇ ਮਾਸਟਰ ਨੂੰ, ਸਰਕਾਰੀ ਸਕੂਲ ਦਾ ਅਧਿਆਪਕ ਆ ਮੈਨੂੰ ਲੱਗਦਾ, ਜਿਹੜਾ ਉਹਨੂੰ ਇੱਕ ਰਾਸ਼ਟਰਪਤੀ ਪੁਰਸਕਾਰ ਮਿਲਿਆ ਤੇ ਉਹ ਅਧਿਆਪਕ ਐਡੀ ਕੁ ਘਟੀਆ ਤੇ ਘਿਨਾਉਣੀ ਹਰਕਤ ਕਰਕੇ ਗਿਆ ਰਾਸ਼ਟਰਪਤੀ ਜਿਹੜਾ ਅਵਾਰਡ ਲੈਣ। ਉੱਥੇ ਉਹ ਇੱਕ ਬਲਾਤਕਾਰੀ ਸਾਧ ਦੇ ਡੇਰੇ ਦੀ ਰਿਪਰੈਜ਼ੈਂਟ ਕਰਦੀ ਹੋਈ ਜਿਹੜੀ ਵਰਦੀ ਹੈ, ਜਿਹੜੀ ਉਹਨਾਂ ਨੇ ਬਣਾਈ ਆ, ਉਹ ਪਾ ਕੇ ਜਾਂਦਾ। ਉਹ ਜਦੋਂ ਉਹ ਵਰਦੀ ਪਾ ਕੇ ਆਪਣਾ ਪੁਰਸਕਾਰ ਲੈਣ ਜਾਂਦਾ ਜਾਂ ਰਾਸ਼ਟਰਪਤੀ ਅਵਾਰਡ ਲੈਣ ਜਾਂਦਾ, ਸਾਨੂੰ ਉਹਦੇ ਤੇ ਇਸ ਗੱਲ ਦਾ ਗਿਲਾ ਕਿ ਜਿਹੜੀ ਉਹ ਵਰਦੀ ਪਾ ਕੇ ਪੁਰਸਕਾਰ ਲੈਣ ਜਾਂਦਾ ਤੇ ਲੋਕਾਂ ਦੇ ਵਿੱਚ ਮੈਸੇਜ ਕੀ ਦਿੰਦਾ ਉਹ? ਜਾਂ ਜਿਹੜੇ ਜਿਹੜੇ ਉਹ ਸਕੂਲ ਨੂੰ ਰਿਪਰੈਜ਼ੈਂਟ ਕਰਦਾ ਹੋਊਗਾ, ਜਿਹੜੇ ਉਹਨੂੰ ਉੱਥੇ ਜਵਾਕ ਦੇਖਦੇ ਹੋਣਗੇ ਕਿ ਸਾਡੇ ਅੱਜ ਮਾਸਟਰ ਨੂੰ ਇੱਥੇ ਸਨਮਾਨ ਕੀਤਾ ਜਾ ਰਿਹਾ, ਤਾਂ ਉਹ ਉਹਦੇ ਕੋਲੇ ਹੋਰ ਕੱਪੜੇ ਹੈ ਨਹੀਂ ਸੀ ਕੋਈ। ਅਸੀਂ ਤਾਂ ਹਮੇਸ਼ਾ ਮੰਗ ਕਰਦੇ ਆਏ ਹਾਂ ਕਿ ਬੇਅਦਬੀਆਂ ਦੇ ਖਿਲਾਫ ਜਿਹੜਾ ਡੇਰਾ ਪੰਜਾਬ ਦੇ ਵਿੱਚ ਚੱਲ ਰਿਹਾ, ਇਹਨੂੰ ਰੋਕਣ ਦੇ ਲਈ ਪੰਜਾਬ ਸਰਕਾਰ ਇਹਨੂੰ ਬੈਨ ਕਰੇ, ਇਹਦੇ 'ਚ ਲੋਕਾਂ ਦਾ ਇਕੱਠ ਹੋਣਾ ਬੰਦ ਕਰੇ। ਤਾਂ ਦੂਜੇ ਪਾਸੇ ਕੀ ਹੋ ਰਿਹਾ ਕਿ ਇੱਕ ਕੇਂਦਰ ਲੈਵਲ ਤੇ ਉਹਨੂੰ ਪੁਰਸਕਾਰ ਦਿੱਤੇ ਜਾ ਰਹੇ ਆ ਤੇ ਉਹ ਵੀ ਉਹਦੀ ਉਸ ਡਰੈਸ ਨੂੰ ਪ੍ਰਮੋਟ ਕੀਤਾ ਜਾ ਰਿਹਾ। ਉਹਨੂੰ ਦੇਖ ਕੇ ਕਿੰਨੇ ਲੋਕ ਇਨਸਪਾਇਰ ਹੋਣਗੇ?
ਜਿਹੜਾ ਬੰਦਾ ਪਹਿਲਾਂ ਹੀ ਬਲਾਤਕਾਰ ਦੇ ਦੋਸ਼ਾਂ ਦੇ ਅੰਦਰ ਬੰਦ ਹੈ, ਤੁਸੀਂ ਉਹਦੇ ਐਡੇ ਕਿੰਨੇ ਅੰਨ੍ਹੇ ਭਗਤ ਬਣ ਗਏ ਹੋ? ਤੁਸੀਂ ਉਹਦੇ ਅੰਨ੍ਹੇ ਭਗਤ ਬਣ ਕੇ ਤੁਸੀਂ ਕਹਿੰਦੇ ਹੋ ਅਸੀਂ ਪੰਜਾਬ ਸੁਧਾਰ ਦਿਆਂਗੇ। ਅਸੀਂ ਉਹਦਾ ਉਹਦਾ ਬੜਾ ਉਹਨੂੰ ਪ੍ਰਚਾਰਿਆ ਜਾ ਰਿਹਾ ਅੱਜ ਕਿ ਬਹੁਤ ਤਕੜੀ ਇਹਨਾਂ ਦੀ ਕਮਾਈ ਆ, ਬਹੁਤ ਤਕੜਾ ਉਹਨੂੰ ਪੁਰਸਕਾਰ ਦਿੱਤੇ ਗਏ ਆ, ਇਹ ਡੇਰੇ ਦੇ ਨਾਲ ਜੁੜਿਆ ਹੋਣ ਕਰਕੇ ਉਹਨੂੰ ਪੁਰਸਕਾਰ ਮਿਲੇ ਆ। ਉੱਥੇ ਮੈਨੂੰ ਲੱਗਦਾ ਹੋਰ ਬਹੁਤ ਲੋਕਾਂ ਨੂੰ ਪੁਰਸਕਾਰ ਦਿੱਤੇ ਆ, ਉਹ ਰਾਸ਼ਟਰਪਤੀ ਅਵਾਰਡ ਦੇ ਨਾਲ ਸਨਮਾਨਿਆ ਗਿਆ। ਪਰ ਇਹੋ ਜਿਹਾ ਕੀ ਮਜਬੂਰੀ ਸੀਗੀ ਕਿ ਜੇ ਉਹ ਸਪੈਸ਼ਲ ਉਹ ਕੱਪੜੇ ਪਾ ਕੇ ਜਾ ਕੇ ਖਿੱਤੇ ਨੂੰ ਪ੍ਰਮੋਟ ਕਰਦਾ ਤੇ ਜਿਹੜੇ ਉਹ ਜਵਾਕਾਂ ਨੂੰ ਪੜ੍ਹਾਉਂਦਾ, ਤਾਂ ਉਹ ਉੱਥੇ ਉਹਦੇ ਤੋਂ ਕੀ ਸਿੱਖਿਆ ਲੈਣਗੇ? ਕੀ ਬਈ ਇਹ ਜਿਹੜੀ ਡਰੈਸ ਆ, ਇਹ 'ਚ ਬਹੁਤ ਤਾਕਤ ਆ, ਜਿਹੜੇ ਡੇਰੇ ਨਾਲ ਜੁੜੇ ਉਹ 'ਚ ਬਹੁਤ ਤਾਕਤ ਆ। ਸੋ ਮੈਂ ਪੰਜਾਬ ਸਰਕਾਰ ਨੂੰ ਇੱਥੇ ਅਪੀਲ ਕਰੂੰਗਾ ਕਿ ਉੱਤੇ ਬਣਦੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਆ ਤੇ ਉਹਦੇ ਜਿਹੜੇ ਜਿਹੜੀ ਉਹਨੂੰ ਪਤਾ ਨਹੀਂ ਕਾਹਦੇ ਅਵਾਰਡ ਦਿੱਤੇ ਗਏ ਆ ਭਾਜਪਾ ਸਰਕਾਰ ਵੱਲੋਂ, ਇਹਨੂੰ ਪ੍ਰਮੋਟ ਕੀਤਾ ਗਿਆ ਪ੍ਰਮੋਟ, ਕਿਉਂਕਿ ਪੰਜਾਬ ਦੇ ਵਿੱਚ ਨਹੀਂ, ਅੱਜ ਅੱਜ ਇਸ ਚੀਜ਼ ਤੋਂ ਲੋਕ ਜਾਗਰੂਕ ਹੋ ਚੁੱਕੇ ਆ। ਜਿਹੜਾ ਛੇ ਵਾਰ ਉਸ ਬਲਾਤਕਾਰੀ ਨੂੰ ਪਰੋਲ ਦਿੰਦਾ ਰਿਹਾ ਜੇਲਰ, ਅੱਜ ਭਾਜਪਾ ਦੀ ਟਿਕਟ ਤੋਂ ਹਰਿਆਣੇ ਦੇ ਵਿੱਚ ਚੋਣਾਂ ਲੜ ਰਿਹਾ। ਸੋ ਇਹਦੇ 'ਚ ਕੋਈ ਲੁਕੀ ਛਿਪੀ ਗੱਲ ਨਹੀਂ ਹੈ ਕਿ ਪੰਜਾਬ ਦੇ ਵਿੱਚ ਬੇਅਦਬੀਆਂ ਜਿਹੜੀਆਂ ਹੋਈਆਂ ਉਹਦੇ ਪਿੱਛੇ ਭਾਜਪਾ ਦਾ ਜਾਂ ਇਹਦੇ ਬੰਦਿਆਂ ਦਾ ਹੱਥ ਨਾ ਹੋਵੇ, ਕਿਉਂਕਿ ਪ੍ਰਦੀਪ ਕਲੇਰ ਨੇ ਵੀ ਸਾਬਤ ਕਰਤਾ ਸੀਗਾ ਕਿ ਉਹ ਜਦੋਂ ਭਗੌੜਾ ਹੀ ਨਹੀਂ ਹੈਗਾ ਸੀਗਾ, ਉਹ ਤਾਂ ਘਰੇ ਸੀਗਾ ਤੇ ਉਹਦੇ ਘਰੇ ਜਾਣ ਤੋਂ ਕਿਹਨੇ ਰੋਕਿਆ? ਕੇਂਦਰ ਨੇ ਰੋਕਿਆ। ਪਰੋਲਾਂ ਤੇ ਕੌਣ ਲੈ ਕੇ ਆ ਰਿਹਾ? ਕੇਂਦਰ ਲੈ ਕੇ ਆ ਰਹੀ ਹੈ। ਸੋ ਇਹ ਚੀਜ਼ਾਂ ਜਿਹੜੀਆਂ ਸਾਨੂੰ ਵਾਚਣੀਆਂ ਪੈਣਗੀਆਂ, ਸਾਨੂੰ ਦੇਖਣਾ ਪਊਗਾ ਤੇ ਸਾਨੂੰ ਸਾਡਾ ਏਕਾ ਬਣਾ ਕੇ ਇਹਨਾਂ ਲੋਕਾਂ ਦੇ ਖਿਲਾਫ ਕਾਨੂੰਨੀ ਕਾਰਵਾਈਆਂ ਕਰਾਉਣੀਆਂ ਪੈਣਗੀਆਂ। ਸੋ ਮੈਂ ਪੰਜਾਬ ਸਰਕਾਰ ਨੂੰ ਜਿੱਥੇ ਅਪੀਲ ਕਰਦਾ ਤੇ ਉੱਥੇ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਸਾਡਾ ਏਕਾ ਇੰਨਾ ਕੁ ਹੋਣਾ ਚਾਹੀਦਾ ਕਿ ਦੁਸ਼ਮਣ ਸਾਡੇ ਤੇ ਹੈਵੀ ਨਾ ਹੋਵੇ। ਅਸੀਂ ਇਹਨਾਂ ਦੇ ਖਿਲਾਫ ਆਪਣੀ ਆਵਾਜ਼ ਚੱਕਿਆ ਕਰੀਏ। ਬੇਅਦਬੀਆਂ ਪੰਜਾਬ ਦੇ ਵਿੱਚ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਜੇ ਪੰਜਾਬ ਸਰਕਾਰ ਨੇ ਜਾਂ ਇੱਥੋਂ ਦੇ ਸਿਸਟਮ ਨੇ ਇਹਨਾਂ ਤੇ ਕਾਨੂੰਨੀ ਕਾਰਵਾਈ ਸਖਤੀ ਦੇ ਨਾਲ ਕੀਤੀ ਹੁੰਦੀ ਤੇ ਅੱਜ ਇਹ ਘਿਨਾਉਣੇ ਕੰਮ ਜਿਹੜੇ ਪੰਜਾਬ 'ਚ ਸ਼ੁਰੂ ਹੋਏ ਆ ਬੇਅਦਬੀਆਂ ਨੂੰ ਲੈ ਕੇ ਨਾ ਹੁੰਦੇ। ਸੋ ਆਓ ਆਪਾਂ ਸਾਰੇ ਹੰਭਲਾ ਮਾਰੀਏ, ਇਹਨਾਂ ਦੇ ਖਿਲਾਫ ਜਿਹੜੀ ਆਵਾਜ਼ ਚੱਕੀਏ ਤੇ ਉਸ ਮਾਸਟਰ ਦੇ ਉੱਤੇ ਪੰਜਾਬ ਸਰਕਾਰ ਬਣਦੀ ਕਾਰਵਾਈ ਕਰੇ, ਜਿਹੜਾ ਇੱਕ ਖਿੱਤੇ ਨੂੰ ਰਿਪਰੈਜ਼ੈਂਟ ਕਰਕੇ ਆਇਆ, ਜਿਹੜਾ ਇੱਕ ਉਸ ਅਖੌਤੀ ਡੇਰਾਵਾਦ ਨੂੰ ਪ੍ਰਮੋਟ ਕਰਦਾ, ਜਿਹੜਾ ਪੰਜਾਬ ਦੇ ਵਿੱਚ ਕਦੇ ਵੀ ਸੁੱਖ ਸ਼ਾਂਤੀ ਨਹੀਂ ਫੈਲਾਉਂਦਾ। ਪੰਜਾਬ ਦੇ ਵਿੱਚ ਜਿਹਨੇ ਅੱਗ ਲਾਈ ਆ, ਜਿਹੜੇ ਬੰਦਿਆਂ ਨੇ ਗੁਰੂ ਦੀ ਬੇਅਦਬੀ ਕਰਾਤੀ, ਉਹਨਾਂ ਤੋਂ ਤੁਸੀਂ ਕੀ ਭਾਲਦੇ ਹੋ ਕਿ ਉਹ ਪੰਜਾਬ ਦੇ ਵਿੱਚ ਸ਼ਾਂਤੀ ਰੱਖਣਗੇ? ਸੋ ਉੱਥੇ ਅਸੀਂ ਤਾਂ ਆਪਦੇ ਬੱਚਿਆਂ ਨੂੰ ਬੇਨਤੀ ਕਰਾਂਗੇ ਇਹੋ ਜਿਹੇ ਟੀਚਰਾਂ ਤੋਂ, ਜਿੱਥੇ ਤਾਂ ਲੋਕ ਕਹਿੰਦੇ ਨਾ ਕਿ ਟੀਚਰ ਗੁਰੂ ਹੁੰਦੇ ਆ ਤੇ ਅਸੀਂ ਉਹਨਾਂ ਦੀ ਆਗਿਆ ਦਾ ਪਾਲਣ ਕਰਦੇ ਆ ਕਿ ਸਾਡੇ ਉਹ ਸਿੱਖਿਆ ਵਿੱਦਿਆ ਦਾਤੇ ਨੇ, ਤਾਂ ਫਿਰ ਅੱਜ ਅੱਜ ਇਹੋ ਜਿਹੇ ਵਿੱਦਿਆ ਦਾਤਿਆਂ ਦੇ ਉੱਤੇ ਕਲੰਕ ਲੱਗ ਰਿਹਾ ਇਹ ਬੰਦਾ। ਸੋ ਇਹਦੇ ਤੇ ਬਣਦੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ। ਤੁਸੀਂ ਦੇਖੋ ਕਿਸ ਤਰੀਕੇ ਨਾਲ ਇਹ ਇਸ ਨੂੰ ਪ੍ਰਮੋਟ ਕੀਤਾ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।